ਦਾ ਕੀ ਰਿਕਾਰਡ ਸੀ?
ਮਾਂ ਦਾ ਬਾਈ 15.5 ਆਪਾਂ ਤਕੜੀ ਤੇ ਮਤਲਬ ਆਪਾਂ ਤੋਲਿਆ ਵਾ।
ਠੀਕ ਹੈ। ਤੋਲਿਆ ਵਾ।
ਹਾਂਜੀ ਹਾਂਜੀ, ਗਰੰਟੀ ਹੈ।
ਤੇ ਮੰਨ ਲਾ ਵੀ ਪਹਿਲਣਾ ਕਿੰਨਾ ਕੁ ਦੁੱਧ ਕੱਢਦੀਆਂ ਜਿਵੇਂ ਤੁਹਾਡੇ ਕੋਲੇ?
ਹਾਂਜੀ, 11 ਤੋਂ ਤਾਂ ਘਟਣ ਦੀ ਮਤਲਬ ਹੀ ਨਹੀਂ ਕੋਈ।
ਠੀਕ ਹੈ।
ਹਾਂ, 11 ਤਾਂ ਦੇਊਗੀ ਦੇਊਗੀ, ਬਹੁਤ ਠੰਡੀ ਸੀਲ ਮੈਸ ਹੈ, ਝੋਟੀ ਹੈ ਤੇ ਪੂਰੀ ਗਰੰਟੀ ਵਾਲੀ।
ਠੀਕ ਹੈ। ਤੇ ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਦਿਨ ਬਸ ਮੇਰੇ ਹਿਸਾਬ ਨਾਲ 2 ਦਿਨ ਤਾਂ ਲੈ ਜੂਗੇ ਜੀ, 2-3 ਦਿਨ।
ਇੱਕ ਦੋ ਦਿਨ ਲੈਂਦੀ ਹੈ ਹਨਾ?
ਹਾਂਜੀ, 1-2 ਦਿਨ ਲੈ ਜੂ।
ਠੀਕ ਹੈ। ਮੁੱਲ ਕੀ ਕਰਤਾ ਜੀ? ਸਵਾਗਤ ਹੈ ਜੀ ਕਿਸਾਨ ਵੀਰਾਂ ਦਾ ਮਹਿਰਾਜ ਡੇਅਰੀ ਫਾਰਮ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਜੀ ਪਹਿਲੇ ਸੂਏ ਸੂਣ ਵਾਲੀ ਝੋਟੀ। ਕੱਦ ਕਾਠ ਦੀ ਸੋਹਣੀ ਹੈ, ਸਿਹਤ ਪੱਖੋਂ ਵੀ ਠੀਕ ਹੈ ਤੇ ਫੇਸ ਕੁਆਲਿਟੀ ਵੀ ਮਿੱਤਰੋ ਚੰਗੀ ਹੈ ਤੇ ਥਣ ਲੇਵੇ ਦੀ ਹੈਗੀ ਆ ਸਾਫ਼। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਅੰਕਲ ਦੇ ਨਾਲ ਕਰ ਸਕਦਾ ਗੱਲਬਾਤ। ਸੂਣ ਦੇ ਕੁਝ ਦਿਨ ਬਾਕੀ ਹੈ, ਥਣਾਂ ਦਾ ਗੈਪ ਤੇ ਥਣਾਂ ਦੀ ਦੂਰੀ ਚੰਗੀ ਹੈ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਕੋਈ ਪਸ਼ੂ ਓਪਰਾ ਨਹੀਂ ਬਣਦਾ। ਕੋਲੇ ਖੜ ਕੇ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਜਲਦਬਾਜ਼ੀ ਨਹੀਂ ਕਰਦੇ, ਆਰਾਮਦਾਰੀ ਦੇ ਨਾਲ ਤੁਰ ਰਹੀ ਹੈ। ਸੋ ਅਜਿਹੇ ਪਸ਼ੂ ਮਿੱਤਰੋ ਬਹੁਤ ਹੀ ਘੱਟ ਮਿਲਦੇ ਨੇ ਤੇ ਅੰਕਲ ਦੇ ਨਾਲ ਤੁਸੀਂ ਕਰ ਸਕਦੇ ਹੋ ਸੰਪਰਕ। ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇ ਸੂਣ ਦੇ ਬਿਲਕੁਲ ਨੇੜੇ ਆ। ਮੋੜ ਲਓ ਜੀ। ਹਵਾਨਾ ਸੋਹਣਾ ਬਣਾਉਂਦੀ ਆ ਰਹੀ ਆ ਤੇ ਬਣਾਇਆ ਵੀ ਚੰਗਾ ਦੁੱਧ। ਅੰਕਲ ਕਹਿੰਦਾ ਵੀ ਸਾਡੇ ਜਿਹੜੇ ਪਸ਼ੂ ਆ ਪਹਿਲੇ ਸੂਈ ਚੰਗੇ ਕੱਢਦੇ ਨੇ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਇਸ ਤੋਂ ਬਾਅਦ ਆਪਾਂ ਇੱਕ ਚੰਗੀ ਜਰਸੀ ਕ੍ਰੋਸ ਸੂਈ ਵੀ ਵੀਡੀਓ, ਬੈੜ ਦੀ ਵੀਡੀਓ ਪਾਵਾਂਗੇ। ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਉਹ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਹੈਗਾ ਗੁਰਤੇਜ ਸਿੰਘ, ਹਨਾ?
ਹਾਂਜੀ, ਮੇਰਾ ਨਾਮ ਗੁਰਤੇਜ।
ਤੇ ਆਪਣਾ ਜਿਹੜਾ ਘਰ ਹੈ ਇਹ ਕਿੱਥੇ ਜੇ ਹੈ ਇਹ?
ਇਹ ਬਠਿੰਡਾ ਤੋਂ ਬਾਜਾ ਰੋਡ ਤੇ ਗੋਨਿਆਣਾ ਕਲਾਂ, ਫਿਰਨੀ ਤੇ ਪਹਿਲਾਂ ਹੀ ਘਰ।
ਠੀਕ ਹੈ। ਗੋਨਿਆਣਾ ਕਲਾਂ, ਗੋਨਿਆਣਾ ਮੰਡੀ ਲੰਘ ਕੇ, ਹਨਾ?
ਹਾਂ, ਗੋਨਿਆਣਾ ਮੰਡੀ ਲੰਘ ਕੇ ਫਿਰਨੀ ਤੇ ਮਤਲਬ ਪਹਿਲਾਂ ਹੀ ਘਰ ਹੈ, ਅਵਤਾਰ ਸਰਪੰਚ ਦੀ ਬੈਕ ਸਾਈਡ।
ਠੀਕ ਹੈ। ਪਹਿਲਾ ਘਰ ਹੈ। ਠੀਕ ਹੈ। ਆਪਣਾ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਬਾਈ, ਨਹੀਂ ਨਹੀਂ ਨਹੀਂ, ਘਰੇਲੂ ਘਰੇਲੂ।
ਘਰੇਲੂ ਵੀਡੀਓ ਹੈ। ਠੀਕ ਹੈ। ਮੰਨ ਲਾ ਵੀ ਕਿੰਨੇ ਕੁ ਪਸ਼ੂ ਰੱਖਦੇ ਹੋ?
ਮੇਰੇ ਕੋਲ ਤਿੰਨ ਕੁ ਪਸ਼ੂ ਹੈ ਜੀ, ਦੋ ਸਮਝ ਲਓ ਮੈਸਾਂ ਤੇ ਇੱਕ ਗਾਂ ਹੈ।
ਠੀਕ ਹੈ। ਇਹ ਜਿਹੜੀ ਜਿਹੜੀ ਉਹ ਮੱਝ ਹੈ, ਇਹਦੀ ਮਾਂ, ਹਨਾ?
ਹਾਂਜੀ, ਇੱਕ ਇਸ ਝੋਟੀ ਦੀ ਮਾਂ ਹੀ ਹੈ। ਹਾਂਜੀ ਹਾਂਜੀ ਹਾਂਜੀ।
ਇਹਦਾ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਬਾਈ 15.5 ਆਪਾਂ ਤਕੜੀ ਤੇ ਮਤਲਬ ਆਪਾਂ ਤੋਲਿਆ ਵਾ।
ਠੀਕ ਹੈ। ਤੋਲਿਆ ਵਾ।
ਹਾਂਜੀ ਹਾਂਜੀ, ਗਰੰਟੀ ਹੈ।
ਤੇ ਮੰਨ ਲਾ ਵੀ ਪਹਿਲਣਾ ਕਿੰਨਾ ਕੁ ਦੁੱਧ ਕੱਢਦੀਆਂ ਜਿਵੇਂ ਤੁਹਾਡੇ ਕੋਲੇ?
ਹਾਂਜੀ, 11 ਤੋਂ ਤਾਂ ਘਟਣ ਦੀ ਮਤਲਬ ਹੀ ਨਹੀਂ ਕੋਈ।
ਠੀਕ ਹੈ।
ਹਾਂ, 11 ਤਾਂ ਦੇਊਗੀ ਦੇਊਗੀ, ਬਹੁਤ ਠੰਡੀ ਸੀਲ ਮੈਸ ਹੈ, ਝੋਟੀ ਹੈ
ਠੀਕ ਹੈ।
ਤੇ ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਤੇ ਪੂਰੀ ਗਰੰਟੀ ਵਾਲੀ। ਦਿਨ ਬਸ ਮੇਰੇ ਹਿਸਾਬ ਨਾਲ 2 ਦਿਨ ਤਾਂ ਲੈ ਜੂਗੇ ਜੀ, 2-3 ਦਿਨ।
ਇੱਕ ਦੋ ਦਿਨ ਲੈਂਦੀ ਹੈ ਹਨਾ?
ਹਾਂਜੀ, 1-2 ਦਿਨ ਲੈ ਜੂ।
ਠੀਕ ਹੈ। ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਜੀ 1.10 ਹੈ।
1.10।
ਹਾਂਜੀ।
ਸੋ ਮੁੱਲ ਅੰਕਲ ਕਹਿੰਦਾ ਵੀ 1.10 ਹੈ।
ਬਾਕੀ ਠੰਡੀ ਸੀਲ ਹੈ, ਕੋਈ ਇਹਦੇ ਚ ਉਹ ਨਹੀਂ, ਜਿਵੇਂ ਮਰਜ਼ੀ ਤੁਸੀਂ ਉਹ ਕਰੋ ਚ।
ਠੀਕ ਹੈ। ਠੀਕ ਹੈ, ਜੇ ਨਹੀਂ ਤਾਂ ਪਹਿਲਾਂ ਹੱਥ ਨਹੀਂ ਲੱਗਣ ਦਿੰਦੀਆਂ ਹਨਾ।
ਨਾ ਜੀ ਨਾ ਨਾ ਨਾ, ਵੇਖੋ ਤੁਸੀਂ ਜਿਵੇਂ ਮਰਜ਼ੀ, ਕੋਈ ਮਤਲਬ ਹੀ ਨਹੀਂ।
ਠੀਕ ਹੈ। ਤੇ ਰੇਟ ਆਪਾਂ ਫਿਰ?
ਰੇਟ 1.10 ਹੈ ਜੀ।
ਠੀਕ ਹੈ। ਤੇ ਫੋਨ ਨੰਬਰ ਜੀ?
ਫੋਨ ਨੰਬਰ 97।
ਅੰਕਲ ਦਾ ਜੀ ਫੋਨ ਨੰਬਰ ਹੈਗਾ ਜੀ 79737 99194, 79737 99194 ਅੰਕਲ ਦਾ ਫੋਨ ਨੰਬਰ ਹੈ। ਜੇਕਰ ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਅੰਕਲ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।